ਜੀ।
ਮੇਰਾ ਨਾਮ ਮੁਹੰਮਦ ਯੂਸਫ ਮਲਿਕ ਹੈ ਜੀ, ਪੰਜਾਬ ਹਜ ਕਮੇਟੀ ਮੈਂਬਰ। ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਾਡਾ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਹੋਰ ਵੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਇੱਥੇ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਲੱਖ ਲੱਖ ਧੰਨਵਾਦ ਕਰਦੇ ਹਾਂ ਕਿ ਅੱਜ ਜਿਹੜੇ ਸਾਡੇ ਤਿਉਹਾਰ ਦੇ ਵਿੱਚ ਆ ਕੇ ਸ਼ਾਮਿਲ ਹੋਏ ਨੇ। ਔਰ मज़हब नहीं सिखाता आपस में ਵੈਰ ਰੱਖਣਾ, ਇਹ ਸਾਰਾ ਹੀ ਅ, ਜਿਹੜਾ ਵਾ ਅ, ਸਾਡੇ ਪੈਗੰਬਰ ਹਜ਼ਰਤ ਸੱਲੱਲਾਹੁ ਅਲੈਹਿ ਵਸੱਲਮ ਜੀ ਦਾ ਪੈਗਾਮ ਜੋ ਹੈ, ਉਹ ਅ, ਹਜ਼ਾਰਾਂ ਸਾਲਾਂ ਤੋਂ ਜਿਹੜਾ ਚੱਲਦਾ ਆ ਰਿਹਾ। ਅੱਜ ਵੀ ਉਹ ਪਰੰਪਰਾ ਨੂੰ ਦੇਖਦਿਆਂ ਬੜਾ ਖੁਸ਼ੀਆਂ ਭਰਿਆ ਮਾਹੌਲ ਹੈ। ਸਾਰੇ ਆਪਣੇ ਗਿਲੇ ਸ਼ਿਕਵੇ ਦੂਰ ਕਰਕੇ ਇੱਥੇ ਪਿਆਰ ਮੁਹੱਬਤ ਨਾਲ ਜਿਹੜਾ ਉਹ ਤਿਉਹਾਰ ਸਾਂਝਾ ਕਰ ਰਹੇ ਨੇ। ਇੱਕ ਮਹੀਨੇ ਦੇ ਰੋਜ਼ੇ ਰੱਖ ਕੇ ਈਦ ਦੀ ਮੁਸ਼ੱਕਤ ਜਿਹੜੀ ਚਾਂਦ ਤੋਂ ਨਜ਼ਰ ਆਉਂਦੀ ਹੈ, ਉਹ ਈਦ ਦਾ ਤਿਉਹਾਰ ਸਾਂਝਾ ਕਰ ਰਹੇ ਨੇ, ਮਨਾ ਰਹੇ ਨੇ।
ਕੀ ਦੁਆਵਾਂ ਮੰਗੀਆਂ ਗਈਆਂ ਜੀ ਅੱਜ?
ਅੱਜ ਸਾਡੇ ਮੁਲਕ ਇੰਡੀਆ ਵਾਸਤੇ, ਹੋਰ ਫਿਲਿਸਤੀਨ ਵਾਸਤੇ, ਜਿਹੜਾ ਉੱਥੇ ਅ, ਅ, ਬਹੁਤ ਮਾਮਲਾ ਖਰਾਬ ਹੈ, ਜ਼ੁਲਮ ਹੋ ਰਿਹਾ ਫਿਲਿਸਤੀਨ ਵਾਸਤੇ, ਔਰ ਪੰਜਾਬ ਦੇ ਵਿੱਚ ਵੀ ਸਾਡੀ ਜਿਹੜੀ ਅਮਨ ਸ਼ਾਂਤੀ ਵਾਸਤੇ, ਸਾਰੇ ਹੀ ਮੁਲਕ ਵਾਸਤੇ ਸਾਡੇ ਦੁਆਵਾਂ ਕੀਤੀਆਂ ਗਈਆਂ।
ਵੀਰ, ਗੱਲ ਤੇ ਸੁਣੋ।
ਈਦ ਉਲ ਫਿਤਰ ਦਾ ਸ਼ੁਭ ਦਿਹਾੜਾ ਹੈ, ਜਿਹੜੇ ਕਿ ਰੋਜ਼ੇ ਰੱਖ ਕੇ ਰੋਜ਼ੇ ਜਦੋਂ ਸਮਾਪਤ ਹੁੰਦੇ ਨੇ ਤੇ ਜੋ ਦਾਨ ਕੀਤਾ ਹੁੰਦਾ, ਜੋ ਫਿਤਰ ਕੀਤਾ ਹੁੰਦਾ, ਉਹਨੂੰ ਖੁਸ਼ੀ ਮਨਾਉਣਾ ਚਾਹੀਦਾ, ਈਦ ਦਾ ਦਿਨ ਹੈ। ਸੋ ਮੈਂ ਸਭ ਅੰਮ੍ਰਿਤਸਰ ਨਿਵਾਸੀਆਂ ਨੂੰ, ਮੈਂ ਸਭ ਆਪਣੇ ਮੁਸਲਿਮ ਵੀਰਾਂ ਨੂੰ, ਪੂਰੀ ਦੁਨੀਆ 'ਚ ਵਸਦੇ ਵੀਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਇਹਦੀ। ਅਸੀਂ ਅੱਜ ਇੱਥੇ ਖੜ੍ਹੇ ਹਾਂ, ਜਾਮਾ ਮਸਜਿਦ ਅੰਮ੍ਰਿਤਸਰ 'ਚ ਖੜ੍ਹੇ ਹਾਂ ਔਰ ਬਹੁਤ ਇੱਥੇ ਸੰਗਤ ਆਈ ਸੀਗੀ, ਬਹੁਤ ਸਾਰੇ ਮੁਸਲਿਮ ਵੀਰ ਆਏ ਸੀਗੇ। ਸੋ ਨਮਾਜ਼ ਅਦਾ ਕਰਕੇ ਸਭ ਚਲੇ ਗਏ ਨੇ ਆਪਣੇ ਆਪਣੇ ਕੰਮ ਤੇ। ਅਸੀਂ ਹੁਣ ਮੌਲਵੀ ਜੀ ਨਾਲ ਖੜ੍ਹੇ ਹਾਂ, ਇਮਾਮ ਜੀ ਨਾਲ ਖੜ੍ਹੇ ਹਾਂ ਇੱਥੇ ਔਰ ਬੜੀ ਖੁਸ਼ੀ ਹੋਈ ਹੈ ਔਰ ਮੈਂ ਦੁਬਾਰਾ ਸਭ ਵੀਰਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਇਹਦੇ ਸ਼ੁਭ ਦਿਹਾੜੇ ਦੀ।
ਇਹ ਮੰਗੀ ਗਈ ਜੀ ਅੱਜ?
आज जो है वे मुक़द्दस त्यौहार है, जो रमज़ान मुबारक का जो फ़र्ज़ रोज़े हमने रखे और वो पूरे हुए, उसकी खुशी में आज ईद का त्यौहार मनाया गया है। और मैं अपनी तरफ से तमाम जो है पूरे पंजाब के और पूरे मुल्क के लोगों को अपनी तरफ से ईद की जो है बहुत बहुत मुबारकबाद देता हूँ। और हिंदू, मुस्लिम, सिख, ईसाई, हमने सब ने मिलकर जो है ये त्यौहार मनाया और हमारे मीडिया के भी जो साथी आए, उनको भी लिए मैं ईद की बहुत बहुत मुबारकबाद देता हूँ। आज हमने ईद की नमाज़ अदा की और अपने मुल्क की खुशहाली और तरक्की, भाईचारे के लिए आज हमने दुआएं की और ख़ास तौर से पंजाब जो है खुशहाल रहे और प्यार मोहब्बत जो है बरकरार रहे।